ਅੱਜ ਮਾਤਾ ਤ੍ਰਿਪਤਾ ਨੂੰ ਦੇਵਤੇ ਦੰਦੇ ਆਣ ਵਧਾਈਆਂ। ਅੱਜ ਮਾਤਾ ਤ੍ਰਿਪਤਾ ਨੂੰ ਦੇਵਤੇ ਦੰਦੇ ਆਣ ਵਧਾਈਆਂ। ਜਦੋਂ ਪੜਨ ਭੇਜਿਆ ਸੀ, ਉਹਨਾਂ ਪਾਂਧੇ ਤਾਈਂ ਪੜਾਇਆ, ਕਿਹਾ ਊੜਾ ਪਾਂਧੇ ਨੇ ਸਤਿਗੁਰਾਂ ਅੱਗੋਂ ਸਬਕ ਸਿਖਾਇਆ। ਤਰ ਗਏ ਭਾਈ ਲਾਲੋ ਜੀ, ਓ ਤਰ ਗਏ ਭਾਈ ਲਾਲੋ ਜੀ, ਜਿਨ੍ਹਾਂ ਨੇ ਕੀਤੀਆਂ ਨੇਕ ਕਮਾਈਆਂ। ਅੱਜ ਮਾਤਾ ਤ੍ਰਿਪਤਾ ਨੂੰ ਦੇਵਤੇ ਦੰਦੇ ਆਣ ਵਧਾਈਆਂ। ਆ ਮੋਦੀ ਖਾਨੇ ਵੀ, ਆ ਮੋਦੀ ਖਾਨੇ ਵੀ ਸਤਿਗੁਰ ਤੇਰਾਂ ਤੇਰਾਂ ਤੋਲੇ, ਪਾਪੀ ਹੰਕਾਰੀ ਦੇ ਭਾਗੋ ਦੇ ਸੀ ਤੱਕੜ ਡੋਲੇ। ਤਰ ਗਏ ਭਾਈ ਲਾਲੋ ਜੀ, ਤਰ ਗਏ ਭਾਈ ਲਾਲੋ ਜੀ, ਜਿਨ੍ਹਾਂ ਨੇ ਕੀਤੀਆਂ ਨੇਕ ਕਮਾਈਆਂ। ਅੱਜ ਮਾਤਾ ਤ੍ਰਿਪਤਾ ਨੂੰ ਲੋਕੀ ਦੰਦੇ ਆਣ ਵਧਾਈਆਂ।